ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀ ਗੁਰੂ ਨਾਨਕ ਦੇਵ ਸਰਬੱਤ ਦਾ ਭਲਾ charity trust Italy ਵਾਲੇ ਵੀਰਾਂ ਭੈਣਾਂ ਦੀ ਟੀਮ ਹੜ੍ਹ ਪੀੜਤਾਂ ਲਈ ਜਿਹੜੇ ਗੱਦੇ ਦੀ ਸੇਵਾ ਕਰ ਰਹੀ ਸੀ, ਉਸ ਸਮੇਂ ਦੌਰਾਨ ਅਸੀਂ ਅੱਜ ਪਰਿਵਾਰ ਦੇ ਵਿੱਚ ਪਹੁੰਚੇ ਹਾਂ। ਇੱਕ ਬੇਬੇ ਰਹਿੰਦੀ ਹੈ ਜਿਹਦੇ ਸਾਰੇ ਮੰਜੇ ਬਿਸਤਰੇ, ਜਿੰਨਾ ਵੀ ਘਰ ਦਾ ਸਮਾਨ ਸੀ, ਪਾਣੀ ਆਉਣ ਕਰਕੇ ਸਾਰਾ ਹੀ ਭਿੱਜ ਗਿਆ। ਅੱਜ ਉਸ ਹਾਲਾਤ ਨੂੰ ਦੇਖਦੇ ਹੋਏ ਇਸ ਬੇਬੇ ਨੂੰ ਵੀ ਦੋ ਗੱਦਿਆਂ ਦੀ ਜਿਹੜਾ ਸੇਵਾ ਕੀਤੀ ਹੈ, ਬੇਬੇ ਵੱਲੋਂ ਵੀ ਸਾਡਾ ਧੰਨਵਾਦ ਕੀਤਾ ਗਿਆ। ਸਾਡੇ ਵੱਲੋਂ ਇਟਲੀ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਘਰ ਦੇ ਹਾਲਾਤ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇੱਕ ਆਪਾਂ ਚਾਰ ਘਰਾਂ ਚ ਇਹਨਾਂ ਚ ਦਿੱਤਾ ਜੀ ਗੱਦਿਆਂ ਦੀ ਸੇਵਾ। ਚਾਰ ਘਰ ਨੇ ਜੀ ਉਰੇ। ਹੁਣ ਗੱਦੇ ਨੇ, ਆ ਬੈੱਡਾਂ ਦੇ ਵੀ ਨਹੀਂ ਗੱਦੇ ਹੈਗੇ, ਸਾਰੇ ਇਹਨਾਂ ਦਾ ਖਰਾਬ ਹੋ ਗਏ ਜੀ। ਤੇ ਪਾਣੀ ਵੀ ਇਹਨਾਂ ਦਾ ਬਹੁਤ ਜ਼ਿਆਦਾ ਸੀ।
ਛੇ ਫੁੱਟ ਹੈਗਾ ਜੇ ਕਮਰਿਆਂ 'ਚ, ਦਸ ਫੁੱਟ ਪੈਲੀ 'ਚ।
ਛੇ ਫੁੱਟ ਦਸ ਫੁੱਟ ਪੈਲੀਆਂ ਚ ਆਏ ਤੇ ਛੇ ਫੁੱਟ ਉਰੇ ਆ ਜੀ।
ਮੈਂ ਜਦੋਂ ਫਰਿੱਜ ਕੱਢਣ ਉਤਰੀ ਨਾ, ਮੇਰੇ ਇੰਨੇ ਇੰਨੇ ਗਲ 'ਚ ਪਾਣੀ।
ਆਹ ਢੋਲ ਢਾਲ ਵੀ ਇਹਨਾਂ ਦੇ ਸਾਰੇ ਟੁੱਟ ਗਏ, ਕਣਕ ਕੁਣਕ ਸਾਰੀ ਖਰਾਬ ਹੋ ਗਈ ਜੀ। ਅਲਮਾਰੀਆਂ ਅਲਮੂਰੀਆਂ ਇਹ ਸਾਰੀਆਂ ਖਰਾਬ ਹੋ ਗਈਆਂ ਜੀ। ਇਹ ਲੋੜਵੰਦ ਪਰਿਵਾਰ ਦੇ ਉੱਪਰ ਰਹਿੰਦੇ ਨੇ ਹਲੇ ਵੀ ਇਹ। ਆਹ ਦੇਖੋ ਜੀ, ਉੱਪਰਾਂ ਕਣਕ ਵੀ ਇਹਨਾਂ ਦੀ ਸੁੱਕਣੀ ਪਾ ਕੇ ਖਰਾਬ ਹੋ ਗਈ ਕਣਕ ਢੋਲਾਂ 'ਚ।
ਤੁਹਾਨੂੰ ਪਤਾ ਘਰਾਂ ਦੇ ਵਿੱਚ ਨਹੀਂ ਲਈ ਜਾਂਦੀ।
ਤੇ ਇੱਕ ਆ ਮਾਤਾ ਜੀ, ਇਹਨਾਂ ਦਾ ਸ਼ੈੱਡ ਸ਼ੁੱਡ ਟੁੱਟ ਗਿਆ ਜੀ ਸਾਰਾ ਹੀ। ਮਾਤਾ ਜੀ ਦਿੱਤੇ ਜੀ, ਮਾਤਾ ਜੀ ਦਿੰਨੇ ਆ ਮਾਤਾ।
ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ, ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਦਇਆ ਕਰੋ, ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।